ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਸੱਤ ਮਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੇ ਕੀ ਹਲਚਲ ਦਿਖਾਈ ਦੇ ਰਹੀ ਹੈ ਜੀ, ਕੀ ਅਪਡੇਟ ਹੈ ਜੀ ਗਰਮੀ ਦੀ, ਕਿਵੇਂ ਦਾ ਬੱਦਲਵਾਈ ਦਾ ਰੁੱਖ ਰਹੇਗਾ, ਮੀਂਹ ਕਣੀ ਦਾ ਕੀ ਪ੍ਰਭਾਵ ਦਿਖਾਈ ਦੇ ਰਿਹਾ ਆਉਂਦੇ ਦਿਨਾਂ ਦੇ ਵਿੱਚ, ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਕਿਸਾਨਾਂ ਦੇ ਲਈ ਜਾਣਕਾਰੀ ਦੇਵਾਂਗੇ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪਨੀਰੀ ਬੀਜਣ ਦਾ ਟਾਈਮ ਆ ਚੁੱਕਿਆ ਹੈ। ਝੋਨੇ ਦੀ ਪਨੀਰੀ ਪੰਜਾਬ ਦੇ ਵਿੱਚ ਬਹੁਤੇ ਹਿੱਸਿਆਂ ਦੇ ਵਿੱਚ ਬੀਜਣੀ ਸ਼ੁਰੂ ਹੋ ਚੁੱਕੀ ਹੈ ਜੀ, ਤੇ ਇਹ ਮੇਨ ਟਾਈਮ ਚੱਲ ਰਿਹਾ ਹੈ ਪਨੀਰੀ ਬੀਜਣ ਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਨਾ ਹੀ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਇਆ ਜੀ, ਤੁਸੀਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ, ਸਾਰੀਆਂ ਨੋਟੀਫਿਕੇਸ਼ਨਾਂ ਔਨ ਕਰ ਦਿਓ ਤਾਂ ਕਿ ਅਸੀਂ ਖੇਤੀਬਾੜੀ ਦੇ ਰਿਲੇਟਡ ਜਾਂ ਫਿਰ ਮੌਸਮ ਦੇ ਰਿਲੇਟਡ ਕੋਈ ਵੀ ਵੀਡੀਓ ਸ਼ੇਅਰ ਕਰੀਏ ਤਾਂ ਤੁਹਾਡੇ ਤੱਕ ਮੌਕੇ ਸਿਰ ਨੋਟੀਫਿਕੇਸ਼ਨ ਆ ਸਕੇ, ਮੌਕੇ ਸਿਰ ਜਾਣਕਾਰੀ ਲੈ ਕੇ ਤੁਸੀਂ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਰਾਤ ਦਾ ਮੌਸਮ ਅੱਜ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਕੋਈ ਬਹੁਤ ਵੱਡੀਆਂ ਕਾਰਵਾਈਆਂ ਬੱਦਲੀ ਸਿਸਟਮ ਦੀਆਂ ਦਿਖਾਈ ਨਹੀਂ ਦੇ ਰਹੀਆਂ ਜੀ, ਜਿਸ ਤੋਂ ਕਿ ਕੋਈ ਵੀ ਘਬਰਾਉਣ ਵਾਲੀ ਗੱਲ ਅੱਜ ਰਾਤ ਦੇ ਮੌਸਮ ਵਿੱਚ ਦਿਖਾਈ ਨਹੀਂ ਦੇ ਰਹੀ। ਤਾਰੇ ਸਾਫ਼ ਰਹਿਣਗੇ ਜੀ ਮੌਸਮ ਦੇ ਪੱਖ ਤੋਂ। ਗੱਲ ਕਰ ਲਈਏ ਟੈਂਪਰੇਚਰ ਦੀ, ਪਿਛਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਲਗਾਤਾਰ ਟੈਂਪਰੇਚਰ ਦਾ ਪਾਰਾ ਵੱਧਦਾ ਦਿਖਾਈ ਦੇ ਰਿਹਾ ਹੈ ਜੀ। ਦਿਨ ਦਾ ਟੈਂਪਰੇਚਰ ਚਾਲੀ ਡਿਗਰੀ ਪਾਰ ਕਰ ਚੁੱਕਿਆ ਹੈ, ਜਿਸ ਦੇ ਅਨੁਮਾਨ ਦੇ ਮੁਤਾਬਕ ਅੱਜ ਰਾਤ ਦਾ ਟੈਂਪਰੇਚਰ ਵੀ ਪੱਚੀ ਡਿਗਰੀ ਦੇ ਨੇੜੇ ਤੇੜੇ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ ਜੀ। ਗਰਮ ਹਵਾਵਾਂ ਚੱਲਦੀਆਂ ਰਹਿਣਗੀਆਂ, ਹਵਾ ਦਾ ਰੁੱਖ ਉੱਤਰ ਪੱਛਮੀ ਉੱਤਰ ਪੂਰਬੀ ਹੁੰਦਾ ਰਹੇਗਾ ਜੀ। ਫਿਲਹਾਲ ਹਵਾਵਾਂ ਸਥਿਰ ਨੇ, ਰਾਤ ਦੇ ਕੁਝ ਘੰਟੇ ਦੇ ਵਿੱਚ ਥੋੜ੍ਹੀ ਬਹੁਤੀ ਹਵਾ ਪੰਜਾਬ ਦੇ ਬਹੁਤੇ ਹਿੱਸੇ ਦੇ ਵਿੱਚ ਚੱਲਣ ਦੀ ਉਮੀਦ ਦਿਖਾਈ ਦੇ ਰਹੀ ਹੈ। ਬਾਕੀ ਓਵਰਆਲ ਗੱਲ ਕਰੀਏ, ਮੌਸਮ ਸਾਫ਼, ਖੁਸ਼ਕ ਅਤੇ ਠੀਕ ਰਹੇਗਾ, ਕੋਈ ਬਹੁਤ ਵੱਡੀਆਂ ਕਾਰਵਾਈਆਂ ਨਹੀਂ ਹਨ ਮੌਸਮ ਦੇ ਪੱਖ ਤੋਂ। ਗੱਲ ਕਰ ਲਈਏ ਆਉਂਦੇ ਦਿਨਾਂ ਦੇ ਵਿੱਚ ਰਾਹਤ ਕਦੋਂ ਮਿਲੇਗੀ ਮੌਸਮ ਦੀ, ਇਸ ਗਰਮੀ ਤੋਂ ਕਦੋਂ ਨਿਜਾਤ ਮਿਲੇਗੀ, ਤਾਂ ਦਸ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿੱਚ ਸਿਸਟਮ ਪੰਜਾਬ ਦੇ ਵਿੱਚ ਐਂਟਰੀ ਐਂਟਰੀ ਮਾਰਦਾ ਦਿਖਾਈ ਦੇ ਰਿਹਾ ਹੈ। ਇਹ ਸਿਸਟਮ ਫਿਲਹਾਲ ਕਾਫੀ ਦੂਰ ਹੈ ਪੰਜਾਬ ਤੋਂ, ਇਹ ਹੌਲੀ ਹੌਲੀ ਨਜ਼ਦੀਕ ਆਉਂਦਾ ਦਿਖਾਈ ਦੇ ਰਿਹਾ ਹੈ ਜੀ, ਤੇ ਇਹ ਸਿਸਟਮ ਲਗਭਗ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗਾ। ਅੱਜ ਸੱਤ ਤਰੀਕ ਹੋ ਚੁੱਕੀ ਹੈ, ਨੌ ਤਰੀਕ ਦੀ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਮ ਦੇ ਵੇਲੇ ਜਾਂ ਦਿਨ ਦੇ ਵੇਲੇ ਤੁਹਾਨੂੰ ਅਸੀਂ ਇਸ ਮੌਸਮ ਦੀ ਪੂਰੀ ਜਾਣਕਾਰੀ ਦੇਵਾਂਗੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋ ਚੁੱਕਿਆ ਹੈ ਜੀ, ਯੈਲੋ ਅਲਰਟ ਹੈ, ਜਿਸ ਦਾ ਕਿ ਅਸਰ ਵੀਹ ਤੋਂ ਪੱਚੀ ਪਰਸੈਂਟ ਦੇ ਕਰੀਬ ਹੀ ਹੁੰਦਾ ਹੈ। ਆਈਸੋਲੇਟਡ ਰੇਨ ਅਤੇ ਥੋੜ੍ਹੀ ਬਹੁਤੀ ਗੜੇਮਾਰੀ ਦੇ ਨਾਲ ਥੋੜ੍ਹੀ ਬਹੁਤੀ ਚਮਕ ਦੇ ਵਾਲੇ ਬੱਦਲ ਦਿਖਾਈ ਦੇਣਗੇ ਜੀ ਪੰਜਾਬ ਦੇ ਵਿੱਚ। ਗੜੇਮਾਰੀ ਕਿਸੇ ਕਿਸੇ ਏਰੀਆ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਪ੍ਰੀ ਮੌਨਸੂਨ ਹਵਾਵਾਂ ਚੱਲਦੀਆਂ ਨੇ, ਇੱਕੋ ਦਮ ਟੈਂਪਰੇਚਰ ਬਦਲਣ ਦੇ ਨਾਲ ਹਵਾ ਦੇ ਵਿੱਚ ਜਿਹੜਾ ਨਮੀ ਹੁੰਦੀ ਹੈ, ਜੋ ਮੀਂਹ ਪੈਂਦਾ ਹੈ, ਉਹ ਗੜੇਮਾਰੀ ਵਿੱਚ ਤਬਦੀਲ ਹੋ ਜਾਂਦਾ ਹੈ, ਜਿਸ ਦਾ ਕਿ ਨੁਕਸਾਨ ਪਨੀਰੀ ਬੀਜਣ ਰਹੇ ਨੇ ਜਿਹੜੇ ਕਿਸਾਨ, ਝੋਨੇ ਦੀ ਪਨੀਰੀ ਬੀਜ ਰਹੇ ਨੇ, ਉਹਨਾਂ ਦੇ ਉੱਪਰ ਹੋ ਸਕਦਾ ਹੈ।
ਅਗਰ ਤੁਸੀਂ ਪਨੀਰੀ ਬੀਜਣ ਦੀ ਸਲਾਹ ਕਰ ਰਹੇ ਹੋ ਦਸ ਤੋਂ ਪੰਦਰਾਂ ਤਰੀਕ ਦੇ ਵਿੱਚ ਵਿੱਚ, ਤਾਂ ਤੁਹਾਨੂੰ ਉਹ ਮੌਸਮ ਦੇਖ ਕੇ ਹੀ ਪਨੀਰੀ ਬੀਜਣ ਦੀ ਆਪਣੇ ਕੰਮ ਸ਼ੁਰੂ ਕਰਨਾ ਚਾਹੀਦਾ ਹੈ। ਅਤੇ ਜੋ ਵੀ ਅਪਡੇਟ ਹੈ ਤੁਹਾਡੇ ਨਾਲ ਪਿੱਛੋਂ ਤੁਹਾਨੂੰ ਉਹਦੇ ਬਾਰੇ ਵਾਰਨਿੰਗ ਜੋ ਵੀ ਹੋਵੇਗੀ, ਉਹ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੀ ਵੀਡੀਓ ਵਿੱਚ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ, ਚਲਦੀ ਚਲਦੀ ਵੀਡੀਓ WhatsApp ਦੇ ਉੱਪਰ ਆਪਣੇ ਯਾਰਾਂ ਦੋਸਤਾਂ ਵੈਲੀਆਂ ਦੇ ਨਾਲ ਸ਼ੇਅਰ ਕਰ ਦਿਓ, ਤਾਂ ਕਿ ਉਹਨਾਂ ਤੱਕ ਵੀ ਇਹ ਕਿਸਾਨੀ ਸੰਬੰਧੀ ਵੀਡੀਓ, ਮੌਸਮ ਸੰਬੰਧੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਲਾਹੇਵੰਦ ਹੋ ਸਕਣ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।